ਤੇਰੇ ਨਾਂ ਤੇ ਬਣੇ ਕਲੱਬ ਵੀਰਾ, ਝੂਠੀ ਮੂਠੀ ਰਹੇ ਨੇ ਫੱਬ ਵੀਰਾ। ਤੇਰੀ ਲੱਟ ਲੱਟ ਵਲੇ ਜਵਾਨੀ ਤੇ ਰੋਟੀ ਸੇਕਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਗਏ ਭੁੱਲ ਤੇਰੀ ਕੁਰਬਾਨੀ ਨੂੰ, ਪੁੱਠੇ ਰਾਹ ਪਈ ਜਵਾਨੀ ਨੂੰ। ਕਦੇ ਇਹਨਾਂ ਦੇ ਨਾ ਹੋਣੇ ਕਦੇ ਵੀ ਤੇਰੇ ਮੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਕਰ ਯਾਦ ਮੈਂ ਅੱਖੀਆਂ ਭਰ ਲੈਂਦਾ, ਤੇਰੀ ਫੋਟੋ ਤੇ ਸਿਰ ਧਰ ਲੈਂਦਾ। ਉਂਝ ਤਾਂ ਤੇਰੀ ਫੋਟੋ ਨੂੰ ਇਹ ਵੀ ਮੱਥਾ ਟੇਕਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਬਸ ਸ਼ੋਹਰਤ ਦੇ ਲਈ ਨਾਮ ਤੇਰਾ, ਹਰ ਥਾਂ ਕਰਦੇ ਬਦਨਾਮ ਤੇਰਾ। ਇਹ ਨੋਟ ਬੋਟ ਦੇ ਸੌਦਾਗਰ ਬਸ ਨਫਾ ਵੇਖਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਚੋਂ ਗੋਰੇ ਤਰ ਗਏ ਨੇ, ਅੱਜ ਕਾਲੇ ਐਸ਼ਾਂ ਕਰਦੇ ਨੇ। ਜੋ ਗੋਰਿਆਂ ਤੋਂ ਵੀ ਵੱਧ ਕੇ ਤੇਰਾ ਮਾਸ ਨੋਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਪਿੰਡ ਸੰਗਤ ਖੁਰਦ ਵਿੱਚ ਅੱਜ ਵੀ ਨੇ, ਤੈਨੂੰ ਚਾਹੁਣ ਵਾਲੇ ਗੱਜ ਵੱਜ ਵੀ ਨੇ। ਜੋ ਇਹਨਾਂ ਪਾਪੀਆਂ ਅੱਗੇ ਕਦੇ ਨਾ ਗੋਡੇ ਟੇਕਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਤੇਰੇ ਨਾਂ ਤੇ ਮਸ਼ਹੂਰੀ ਚਾਹੁੰਦੇ ਨੇ, ਫੋਟੋ ਗੱਡੀਆਂ ਤੇ ਲਾਉਂਦੇ ਨੇ। ਪਰ ਸੇਵਕ ਵਰਗੇ ਜਾਣਨੇ ਸਭ ਬੰਨ ਰੇਤ ਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ। ਮੇਰੇ ਦੇਸ਼ ਦੇ ਲੀਡਰ ਭਗਤ ਸਿਆਂ, ਤੇਰਾ ਨਾਮ ਵੇਚਦੇ ਨੇ।